ਜੀ ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ, ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਜਿਹੜੇ ਆਪਣੇ ਚੈਨਲ ਨੂੰ ਪਿਆਰ ਕਰਦੇ ਨੇ, ਲਾਈਕ ਕਰਦੇ ਨੇ, ਕਮੈਂਟ ਕਰਦੇ ਨੇ ਤੇ ਸ਼ੇਅਰ ਕਰਦੇ ਨੇ। ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਅੱਜ ਹੈਗੀ ਜੀ ਤੇਈ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਤੇ ਬਸੰਤ ਰੁੱਤ ਆ ਗਈ ਜੇ। ਅੱਜ ਨਾ ਮੌਸਮ ਥੋੜ੍ਹਾ ਜਿਹਾ ਖਰਾਬ ਆ, ਬਾਰਿਸ਼ ਹੋ ਰਹੀ ਆ ਰਾਤ ਦੀ, ਇਹਦੇ ਕਰਕੇ ਤੁਹਾਨੂੰ ਸਿਰਫ ਮਈਆਂ ਦੀ ਨਾ ਡਿਟੇਲ ਹੀ ਮਾੜੀ ਦੱਸਣੀ ਹੈ। ਜਿਹੜੀ ਫੁੱਲ ਵੀਡੀਓ ਨਾ ਉਹ ਆਪਣੀ ਆਏਗੀ ਦੋ ਦਿਨ ਹਟ ਕੇ। ਤੇ ਰਾਤ ਦਾ ਆਪਣੇ Sarpanch ਫਾਰਮ ਦੇ ਮਾਲ ਪਹੁੰਚ ਗਿਆ, ਫਿਰ ਉਹ ਮਾੜੀ ਡਿਟੇਲ ਜਿਵੇਂ ਨਾ ਪਸ਼ੂ ਨਵਾਲੇ ਆ ਤੇ ਨਾ ਇਹਨਾਂ ਨੂੰ ਕੁਝ। ਮੱਝਾਂ ਦੁੱਧ ਤੇ ਤਿਆਰ ਕਰਕੇ ਐ ਟੈਨਸ਼ਨ ਲਾ ਕੇ ਫੇਰ ਮੱਝਾਂ ਪਾਵਾਂਗੇ। ਫੁੱਲ ਵੀਡੀਓ ਮੰਨ ਕੇ ਚਲੋ ਪੱਚੀ ਕੁ ਤਰੀਕ ਨੂੰ ਪਾਵਾਂਗੇ, ਪੱਚੀ ਛੱਬੀ ਦਿਨ ਖੁੱਲ੍ਹਦੇ ਆ। ਅੱਜ ਤੁਹਾਨੂੰ ਮਾੜੀ ਟਰੈਲਰ ਹੀ ਵਿਖਾਉਣਾ ਵਾ, ਜਿੱਦਾਂ ਕੋਈ ਫਿਲਮ ਦਾ ਟਰੈਲਰ ਹੁੰਦਾ ਇਦਾਂ ਵਿਖਾਉਣਾ ਵੀ ਝੋਟੀਆਂ ਆਪਣੇ ਫਾਰਮ ਤੇ ਪਹੁੰਚ ਚੁੱਕੀਆਂ, ਤੇਰਾਂ ਝੋਟੀਆਂ ਪਹੁੰਚ ਚੁੱਕੀਆਂ। ਜਮਣਾ ਇੱਕ ਨੰਬਰ ਵਾਲੀ ਲੈਵਾ ਝੋਟੀ, ਦੋ ਚਾਰ ਝੋਟੀਆਂ ਪੁੱਤ ਵਿਖਾ ਦੇ, ਬਾਕੀ ਬੱਝੀਆਂ ਵਿਖਾ ਦਿੰਦੇ ਆ, ਕਿਉਂਕਿ ਮੌਸਮ ਬੜਾ ਖਰਾਬ ਹੋਇਆ ਵਾ ਤੇ ਇੱਕ ਗਿੱਲ ਬੱਤੇ ਬੜੀ ਤੇ ਇੱਕ ਨਾ ਲਾਈਟ ਨਹੀਂ ਆਉਂਦੀ ਪਈ ਰਾਤ ਦੀ। ਤੁਹਾਨੂੰ ਆ ਹਨੇਰਾ ਹਨੇਰਾ ਜਾਪਦਾ ਨਾ, ਫੁੱਲ ਲਾਈਟ ਨਹੀਂ ਆੜੀ। ਆਪਣੇ ਸਰਪੰਚ ਡੇਅਰੀ ਫਾਰਮ ਵੀਰ ਜੀ ਕਰ ਦਿਓ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ, ਜਿਹੜੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਆਪਣੇ ਕੋਲ ਬੂਰੀ, ਨੀਲੀ ਰਾਵੀ, ਮੀਣੀ, ਹਰ ਤਰ੍ਹਾਂ ਦਾ ਮਾਲ ਆਪਣੇ ਸਰਪੰਚ ਫਾਰਮ ਤੇ ਹੁੰਦਾ ਜੀ। ਤਾਜ਼ੀਆਂ ਸੂਈਆਂ ਸਵਾਈਆਂ ਝੋਟੀਆਂ ਜਿਨ੍ਹਾਂ ਦੇ ਮਗਰ ਕੱਟੀਆਂ। ਆਹ ਵੇਖੋ, ਬਿਲਕੁਲ ਤਾਜ਼ੀ ਸੂਈ ਸਵਾਈ ਝੋਟੀ ਆ, ਬਿਲਕੁਲ ਗੱਡੀ ਦੇ ਵਿੱਚ ਸੂਈ ਸਵਾਈ ਝੋਟੀ ਆ। ਵੱਡੀ ਵੱਡੀ ਦਾ ਅੰਤ ਬੰਨਾ ਕੋਈ ਨਹੀਂ, ਜੋ ਬੰਦੇ ਸਿਰ ਜਿੱਡੀ ਆ ਤੇ ਲੇਵਾ ਵੇਖ ਲਓ ਕਰਮ ਵਾਲੀ ਨੂੰ ਕਿਹੜਾ ਲੱਗਾ, ਬੌਲਿਓ ਖਾਲੀ ਹੋਈ ਆ ਜੇ। ਕਰ ਲਓ ਦਰਸ਼ਨ, ਐ ਫੁੱਟੀ ਲਈ ਆ ਪੁੱਤ, ਮਾੜੇ ਮਾੜੇ ਵਿਖਾਈ ਆ, ਬਾਕੀ ਨਾ ਪਾਵਾਂਗੇ ਫੁੱਲ ਵੀਡੀਓ। ਬਹੁਤ ਚੰਗੀ ਝੋਟੀ, ਜੁਰਤ ਵਾਲੀ ਆ, ਜਿਹਨੂੰ ਜੁਰਤ ਵਾਲੀ ਝੋਟੀ ਕਹਿੰਦੇ ਉਹ ਆ ਜੀ। ਵੱਡੀ ਵੱਡੀ ਦਾ ਅੰਤ ਬੰਨਾ ਕੋਈ ਨਹੀਂ, ਵੇਖੋ ਕਰ ਲਓ ਦਰਸ਼ਨ। ਮਾੜੇ ਮਾੜੇ ਬਸ ਟਰਾਲੀ ਵਿਖਾਉਣੇ ਤੁਹਾਨੂੰ ਝੋਟੀਆਂ ਦੇ। ਤੇ ਪੁੱਤ ਨਾ ਇੱਧਰੋਂ ਖੋਲ ਲਾ, ਆ ਬੂਰੀ ਦੇ ਕਰਾ ਦੇ, ਆ ਦੂੰ ਤਿੰਨ ਝੋਟੀਆਂ ਦਰਸ਼ਨ ਕਰਾ ਦੇ, ਕਿਉਂਕਿ ਇੱਧਰ ਲਾਈਟ ਥੋੜ੍ਹੀ ਜਿਹੀ ਘੱਟ ਆ ਨਾ, ਫਿਰ ਇੱਧਰ ਵੀਡੀਓ ਨਹੀਂ ਵਧੀਆ ਬਣਨੀ, ਅਗਲੇ ਮਾਲ ਦੀ ਰਹਿਣ ਦੇ। ਫਾਰਮ ਦੇ ਮਾਲ ਬਹੁਤ ਜ਼ਿਆਦਾ ਆਪਣੇ ਦੇ, ਟੌਪ ਕਲਾਸ ਦੀਆਂ ਝੋਟੀਆਂ ਹੈਗੀਆਂ। ਪੁੱਤ ਇੱਧਰ ਆ, ਇੱਧਰੋਂ ਵਿਖਾ ਦੇ। ਇਹ ਮਾਲ ਕੋਈ ਡੱਕਿਆ ਡੱਕਾਇਆ ਨਹੀਂ ਹੈਗਾ, ਕੋਈ ਟਾਈਮ ਨਹੀਂ, ਬਿਲਕੁਲ ਨੋਰਮਲ ਵੀਡੀਓ, ਗਿਆਰਾਂ ਬਾਰਾਂ ਵਜੇ ਦੀ ਵੀਡੀਓ, ਚੋਈਆਂ ਚਵਾਈਆਂ ਮਈਆਂ ਦੀ। ਇਹ ਵੀ ਨਿੱਕਾ ਸਿੰਗ, ਵੱਡੀ ਦਾ ਵੀ ਅੰਤ ਬੰਨਾ ਕੋਈ ਨਹੀਂ, ਦਾ ਐਂਡ ਹੀ ਆ ਕਾਦੇ ਦਾ ਵੀ। ਤੇ ਲੇਵਾ ਲੇਵਾ ਇਹਦੇ ਥੱਲੇ ਵੀ ਕਰਮ ਵਾਲੀ ਆ, ਬੋਰੀ ਵਾਲਾ ਲੇਵਾ ਖੰਡ ਵਾਲੀ ਜਿੱਡਾ ਕੱਦ ਕੱਦ ਨਾ ਛੋਟੇ ਨਾ ਮੰਨ ਕੇ, ਵੱਡੀਆਂ ਮੰਨ ਕੇ ਜਿਹਨੇ ਲੈਣੀ ਨਾ ਵੱਡੀਆਂ। ਫੁੱਲ ਵੀਡੀਓ ਜਿਹੜੀ ਤੁਹਾਨੂੰ ਬਾਅਦ 'ਚ ਹੀ ਪਾਵਾਂਗੇ, ਰੇਟ ਵੀ ਬਾਅਦ 'ਚ ਕਰਾਂਗੇ, ਦੁੱਧ ਵੀ ਤੁਹਾਨੂੰ ਬਾਅਦ 'ਚ ਦੱਸਾਂਗੇ, ਕਿਉਂਕਿ ਜੇ ਦੋ ਦਿਨ ਮੱਝਾਂ ਨੂੰ ਚੋਵਾਂਗੇ ਤੇ ਮਾਲ ਵਿਕੀ ਵੀ ਜਾਂਦਾ ਨਾਲ ਨਾਲ। ਚਲੋ ਇੱਕ ਅੱਧੀ ਝੋਟੀ ਸਵੇਰ ਦੀ ਸੇਲ ਵੀ ਹੋਈਆਂ, ਦੋ ਕੁ ਝੋਟੀਆਂ ਆਪਣੀਆਂ ਆਈ ਜਾਂਦਾ ਮਾਲ ਨਾਲ ਨਾਲ ਵਿਕੀ ਜਾਂਦਾ, ਜਿਹੜੇ ਵੀਰ ਭਰਾ ਵਿਸ਼ਵਾਸ ਕਰਦੇ। ਪੁੱਤ ਆਹ ਵਿਖਾ ਝੋਟੀਆਂ ਇੱਧਰੋਂ, ਹਾਂ ਵੀ ਝੋਟੀ ਲਿਆ ਵਾ, ਦੋ ਚਾਰ ਝੋਟੀਆਂ ਛੇਤੀ ਲਿਆ, ਵਿੱਚ ਛੱਡ ਛੱਡ ਕੇ ਲਈ ਆ, ਇੱਕ ਇੱਕ ਛੱਡ ਕੇ ਬਾਈ, ਇੱਕ ਇੱਕ ਲਈ ਆ ਤੂੰ, ਦੋ ਚਾਰ ਝੋਟੀਆਂ ਵਿਖਾ ਦੇ ਬਸ।
ਸਿਰਫ ਵੀਰਾਂ ਭਰਾਵਾਂ ਆਪਾਂ ਦੱਸਣਾ ਹੀ ਹੈ ਵੀ ਮਾਲ ਆ ਗਿਆ, ਬਾਕੀ ਜਿੱਦਾਂ ਦਿਨ ਮੌਸਮ ਸਾਫ਼ ਹੋਊਗਾ ਨਾ, ਫਿਰ ਵੀਡੀਓ ਪਾਵਾਂਗੇ ਫੁੱਲ ਆਪਾਂ। ਉਹ ਤੁਹਾਨੂੰ ਪਤਾ ਵੀ ਮੌਸਮ ਜਦੋਂ ਖਰਾਬ ਹੁੰਦਾ ਫਿਰ ਠੰਡ ਦਾ ਮੌਸਮ ਹੈ ਇੱਕ, ਡੰਗਰ ਨਵਾ ਧਵਾ ਕੇ। ਆਹ ਵੀ ਝੋਟੀ ਜੈਡ ਬਲੈਕ ਕਾਲੀ, ਇਹਦੇ ਕੋਲ ਜਿਹਦੇ ਕੋਲ ਸੋਲਾਂ ਸਤਾਰਾਂ ਕਿਲੋ ਦੁੱਧ ਹਾਜ਼ਰ ਹੈ। ਇਹ ਨੋਰਮਲ ਵੀਡੀਓ ਆ ਖਾਲੀ ਬਾਜ਼ਾਰ ਦੀਆਂ, ਜਿੱਦਾਂ ਕਿ ਫੁੱਲ ਭਰਨਗੀਆਂ ਫਿਰ ਦੱਸਣਗੇ। ਪੁੱਤ ਇੱਥੇ ਆਣ ਕੇ ਮਾੜੀਆਂ ਚਾਨਣੇ ਲਿਆ ਕੇ ਤੋਰ, ਵੀਰਾਂ ਨੂੰ ਮਾੜਾ ਜਿਹਾ ਜੱਜ ਹੋ ਜਾਊਗਾ। ਇਹ ਜਦੋਂ ਦੁੱਧ ਤੇ ਚਾੜ ਕੇ ਜਦੋਂ ਨਹਾ ਧਵਾ ਕੇ ਮੌਸਮ ਸਾਫ਼ ਹੋ ਗਿਆ, ਫਿਰ ਝੋਟੀਆਂ ਦੀ ਕੁਝ ਹੋਰ ਹੀ ਗੱਲਾਂ ਦੱਸਣਗੀਆਂ ਵੀ ਅਸੀਂ ਕੀ ਬ੍ਰਾਂਡ ਹੈ ਤੇ ਕੀ ਚੀਜ਼ਾਂ। ਬਾਕੀ ਇਹ ਮੰਨ ਕੇ ਵੀ ਕੱਦ ਵੱਡੇ ਆ, ਚੰਗੇ ਰਿਕਾਰਡ, ਚੰਗੇ ਦੁੱਧ ਵਾਲੀਆਂ। ਉਹ ਤਾਂ ਬੋਰੀਏ ਕਰਾ ਦੇ ਦਰਸ਼ਨ, ਇੱਕ ਦੋ ਝੋਟੀ ਇੱਧਰੋਂ ਕਰਵਾ ਦੇ, ਬੱਸ ਕਰ, ਬਾਹਲੀ ਵੱਡੀ ਵੀਡੀਓ ਨਹੀਂ ਬਣਾਉਣੀ ਆਪਾਂ, ਕਿਉਂਕਿ ਵੀਡੀਓ ਬਣਾਵਾਂਗੇ ਜਦੋਂ ਮੌਸਮ ਸਾਫ਼ ਹੋਊਗਾ ਵਧੀਆ। ਆਹ ਜਿਹੜੀ ਬੂਰੀ ਆ ਨਾ ਫੁੱਲ ਹਾਈਟ ਦੀ, ਜਿਹਨੂੰ ਫੁੱਲ ਕਹਦਾ, ਐ ਜੋਬਨ ਦੇ ਪੂਰੇ ਮੋਢਿਆਂ ਮੋਢਿਆਂ, ਦੂਜਾ ਸੂਆ, ਛੇ ਦੰਦ। ਉਹ ਤਾਂ ਪਿੱਛੇ ਲਿਆ ਕੇ ਥੋੜ੍ਹੀ ਤੁਰ, ਲੇਵਾ ਲੇਵਾ ਬਾਹਲਾ ਜਗਾੜ ਭੈੜਾ ਲੱਗਾ। ਹੁਣ ਵੀ ਝੋਟੀ ਕੋ ਦੁੱਧ ਚੌਦਾਂ ਪੰਦਰਾਂ ਕਿਲੋ ਤਿਆਰ। ਇਹ ਨੋਰਮਲ ਆ, ਤੁਸੀਂ ਇਹ ਚੈੱਕ ਕਰ ਲਓ ਵੀ ਇਹ ਝੋਟੀਆਂ ਨੋਰਮਲ ਖੜੀਆਂ, ਇਹਨਾਂ ਨੂੰ ਕੋਈ ਸਵੇਰ ਸਵੇਰ ਦੀ ਵੀਡੀਓ ਆ, ਕੋਈ ਬਾਹਲਾ ਟਾਈਮ ਨਹੀਂ ਅੱਜ ਦਸ ਗਿਆਰਾਂ ਦਾ ਟਾਈਮ ਹੋਇਆ ਤੇ ਚੋਈਆਂ ਚਵਾਈਆਂ ਦੀ ਵੀਡੀਓ ਆ। ਬੰਦੇ ਪੁੱਤ, ਤੇ ਚੋਈਆਂ ਚਵਾਈਆਂ ਦੀ ਵੀਡੀਓ ਆ, ਕਿਉਂਕਿ ਥੋੜ੍ਹੀ ਲਾਈਟ ਦਾ ਤੁਹਾਨੂੰ ਜਾਂ ਥੋੜ੍ਹੇ ਹਨੇਰੇ ਵਿੱਚ ਪਤਾ ਨਹੀਂ ਵੀਡੀਓ ਸਾਫ਼ ਤੁਹਾਨੂੰ ਕਿੱਦਾਂ ਦੀ ਜਾਪਦੀ ਕਿੱਦਾਂ ਦੀ ਨਹੀਂ, ਕਿਉਂਕਿ ਬਾਹਰ ਅਸੀਂ ਕੱਢ ਨਹੀਂ ਸਕਦੇ। ਬਾਹਰ ਬਾਰਿਸ਼ ਵੇਖੋ, ਮੌਸਮ ਖਰਾਬ ਹੋਇਆ ਪਿਆ, ਮੀਂਹ ਬਹੁਤ ਬਾਰਿਸ਼ ਆਉਂਦੀ ਪਈ ਆ ਤੇ ਲਾਈਟ ਵੀ ਥੋੜ੍ਹੀ ਜਿਹੀ ਬੰਦ ਹੋਈ ਪਈ ਆ। ਆਹ ਵੇਖੋ ਪਹਿਲਾ ਸੂਆ ਕੱਟੀ ਆਉਣ ਲੱਗੀ ਹੁਣ, ਜਿਹਦੇ ਕੋਲ ਅੱਜ ਪੰਦਰਾਂ ਕਿਲੋ ਦੁੱਧ ਹਾਜ਼ਰ ਆ, ਨੋਕ ਵਾਲਾ ਥਣ ਲੱਗਾ, ਨਿੱਕੀ ਸਿੰਗੀ। ਗਾਂਹ ਲਿਆ ਮਸਾ ਨਹੀਂ ਬਾਹਰ ਨਹੀਂ ਕੱਢਣੀ, ਬਾਹਰ ਪੁੱਤ ਬਾਰਿਸ਼ ਹੋਣ ਡਈ। ਇਹਦਾ ਨੋਕ ਵਾਲਾ ਥਣ, ਇਹ ਵੀ ਬਿਲਕੁਲ ਖਾਲੀ ਬਾਜ਼ਾਰ ਦੀ ਵੱਡੀ, ਇਹ ਵੀ ਵੱਡੀਆਂ ਫੁੱਲ ਮੰਨ ਕੇ, ਉਹ ਛੋਟੀ ਨਹੀਂ, ਫੁੱਲ ਹਾਈਟ ਦੀਆਂ। ਲੈ ਵਾ ਇੱਧਰ ਹਨੇਰੇ ਕੋਲ ਲੈ ਜਾਣਾ ਨਾ, ਇੱਥੋਂ ਉਰੇ ਮੋੜ ਲਿਆ ਕਰ ਪੁੱਤ। ਇੱਥੇ ਕਿਹੜੀਆਂ ਲੱਭਦੀਆਂ ਮਈਆਂ, ਇਹਦੇ ਦੂ ਅੰਦਰੇ ਪਾ ਕੇ ਲਾਈਟ ਨਹੀਂ ਹੈਗੀ ਬਸ। ਫੁੱਲ ਵੱਡੀਆਂ ਨਿੱਕੀ ਸਿੰਗੀ ਦੀਆਂ, ਕੱਦ ਕੱਦ ਦੀ ਤੇ ਆ ਵੱਜੀਆਂ ਇਹਨਾਂ ਦੇ ਪੁੱਤ ਹੁਣ ਬਸ। ਜੇ ਨਾੜਾਂ ਨਾੜਾਂ ਦੀ ਗੱਲ ਕਰ ਲਓ, ਝੋਟੀਆਂ ਸਾਰੀਆਂ ਹੀ ਬਿਜਲੀ ਘਰ ਬਣੇ ਹੋਣਗੇ, ਐ ਨਾੜਾਂ ਵਾਲੀਆਂ, ਨੋਕ ਵਾਲੇ, ਕੋਈ ਪਸਮੀ ਨਹੀਂ, ਮੈਂ ਫੁੱਲ ਢਾਂਚੇ ਦੀਆਂ, ਫੁੱਲ ਵੱਡੇ ਕੱਦ ਦੀਆਂ। ਤੇ ਇਹ ਕੀ ਮਾੜੀ ਪੁੱਤ ਜੋਬਣਾ ਝੋਟੀ ਨੂੰ ਜੈਡ ਬਲੈਕ ਕਾਲੀਆਂ ਨੋਕ ਵਾਲੇ ਥਣ ਥਣ ਲੱਗੇ ਆ ਝੋਟੀਆਂ ਨੂੰ। ਚੌਦਾਂ ਪੰਦਰਾਂ ਕਿਲੋ ਤਾਂ ਹਾਜ਼ਰ ਆ ਝੋਟੀ ਕੋ ਤੇ ਨਿੱਕੀ ਸਿੰਗੀ, ਪਹਿਲਾ ਸੂਆ। ਹੁਣ ਆਹ ਕੱਟੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹਨੂੰ ਇੱਕ ਦੇ ਪੁੱਤ ਨੂੰ ਸਿੱਧੀ ਕਰ ਦੇ। ਆਹ ਵੀ ਪਹਿਲਾ ਸੂਆ ਕੱਟੀ, ਅਗਲੀ ਵੀ ਇਹ ਦਰਸ਼ਨ ਕਰ ਲਓ। ਐ ਫੋਰ ਬਾਈ ਫੋਰ ਵਾਲੀਆਂ ਵੱਡੇ ਵੱਡੇ ਲੇਵੇ ਵਾਲੀਆਂ ਝੋਟੀਆਂ ਵਾ, ਕੋਈ ਛੋਟੇ ਛੋਟੇ ਲੇਵੇ ਵਾਲੀਆਂ ਝੋਟੀਆਂ ਨਹੀਂ ਹੈਗੀਆਂ। ਜਿੰਨਾ ਥੱਲੇ ਹੋਊਗਾ ਸਾਰੀਆਂ ਖੁੱਲ੍ਹੇ ਅੱਡਰ ਦੀ ਝੋਟੀ ਲੈ ਕੇ ਅਸੀਂ ਸ਼ੌਕੀਨ ਆ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨਾਲ, ਵੱਡੇ ਢਾਂਚੇ ਦੀਆਂ ਖੁੱਲ੍ਹੇ ਅੱਡਰ ਦੀਆਂ ਦੁੱਧ ਵਾਲੀਆਂ ਮਈਆਂ। ਕਰ ਲਓ ਝੋਟੀ ਚੈੱਕ ਆ ਵੀ, ਪਤਾ ਨਹੀਂ ਹੁਣ ਲਾਈਟ ਨਾ ਹੋਣ ਕਰਕੇ ਕਿੱਦਾਂ ਦੀ ਜਾਪਦੀ। ਤਾਜ਼ੀਆਂ ਸੂਈਆਂ ਸਵਾਈਆਂ, ਕਰੋ ਚੈੱਕ, ਕਰੋ ਚੈੱਕ। ਆ ਜੇ ਪਹਿਲੂਣਾ ਕੱਟੀਆਂ, ਜਿਹੜੇ ਚੰਗੇ ਰਿਕਾਰਡ ਦੀਆਂ, ਚੰਗੇ ਦੁੱਧ ਦੀਆਂ, ਚੰਗੇ ਸੀਮਨ ਦੀਆਂ। ਤੇ ਬਾਕੀ ਕਰ ਲਿਓ ਵਿਜ਼ਿਟ ਸਰਪੰਚ ਡੇਅਰੀ ਫਾਰਮ ਤੇ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ, ਕਿਉਂਕਿ ਹਨੇਰਾ ਆ, ਬੱਤੀ ਵੀ ਨਹੀਂ ਆ ਰਹੀ। ਤੇ ਫੁੱਲ ਵੀਡੀਓ ਜਿਹੜੀ ਤੁਹਾਨੂੰ ਛੱਬੀ ਸਤਾਈ ਜਦੋਂ ਮੌਸਮ ਸਾਫ਼ ਹੋ ਗਿਆ ਬਣਾ ਕੇ ਫਿਰ ਪਾਵਾਂਗੇ, ਕਿਉਂਕਿ ਮਾਲ ਤਾਂ ਰਾਤੀ ਆਪਣੇ ਫਾਰਮ ਤੇ ਆ, ਸਿਰਫ ਵੀਰਾਂ ਭਰਾਵਾਂ ਨੂੰ ਦੱਸਿਆ ਹੀ ਆ। ਤੇ ਇੱਕ ਦੋ ਝੋਟੀਆਂ ਚਲ ਵੀ ਗਈਆਂ ਆਪਣੀਆਂ, ਸੇਲ ਹੋ ਗਏ। ਤਾਂ ਅੱਜ ਵੀ ਆਪਣੇ ਕੋਲੋਂ ਬਾਰਾਂ ਝੋਟੀਆਂ ਖੜੀਆਂ ਨੇ। ਜਿੱਦਾਂ ਦੀ ਕੋਈ ਚੀਜ਼ ਲਊ ਉੱਦਾਂ ਦੀ ਮਿਲੂਗੀ। ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦਿਲੋਂ ਧੰਨਵਾਦ ਹੈ ਜੀ।